ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਤੁਸੀਂ ਵੇਖ ਰਹੇ ਹੋ ਆਪਣਾ YouTube channel Jagtar Singh Sidhu. ਫੇਰ ਗੱਲ ਕਰਾਂਗੇ ਮੁਲਾਜ਼ਮ ਜਥੇਬੰਦੀਆਂ ਬਾਰੇ। ਜਿਸ ਦੀ ਆਸ ਸੀ ਉਹੀ ਹੋਇਆ ਤੇ 22 ਅਗਸਤ ਵਾਲੀ ਮੀਟਿੰਗ ਇੱਕ ਵਾਰ ਫਿਰ 12 ਸਤੰਬਰ ਤੇ ਪਾ ਦਿੱਤੀ ਗਈ ਹੈ। ਪਹਿਲਾਂ 25 ਜੁਲਾਈ ਦੀ ਮੀਟਿੰਗ ਹੋਣੀ ਸੀ, ਉਹ ਅੱਗੇ ਕਰਕੇ 2 ਅਗਸਤ ਦੀ ਕਰ ਦਿੱਤੀ ਗਈ। ਉਸ ਤੋਂ ਫੇਰ ਪੋਸਟਪੋਨ 22 ਅਗਸਤ ਦੀ ਕਰ ਦਿੱਤੀ ਗਈ ਅਤੇ ਉਹਨੂੰ ਫੇਰ ਪੋਸਟਪੋਨ ਕਰਕੇ ਜੋ 12 ਸਤੰਬਰ ਤੇ ਫਿਰ ਪਾ ਦਿੱਤਾ ਗਿਆ ਹੈ। ਇਹ 12 ਵਾਲੀ ਮੀਟਿੰਗ ਵਿੱਚ ਵੀ ਮੁੱਖ ਮੰਤਰੀ ਸਾਹਿਬ ਨੇ ਜੋ ਸਬ ਕਮੇਟੀ ਬਣਾਈ ਹੈ, ਉਹੀ ਮੀਟਿੰਗ ਕਰੇਗੀ, ਉਸ ਵਿੱਚ ਵੀ ਸ਼ਾਇਦ ਮੁੱਖ ਮੰਤਰੀ ਸ਼ਾਮਲ ਨਾ ਹੋਣ। ਸੋ ਮੁਲਾਜ਼ਮਾਂ ਦਾ ਗੁੱਸਾ ਭੜਕਣਾ ਤਾਂ ਫਿਰ ਵਾਜਬ ਹੀ ਹੈ। ਇੰਨੀਆਂ ਮੀਟਿੰਗਾਂ ਦੇਣ ਦੇ ਬਾਵਜੂਦ ਫਿਰ ਮੀਟਿੰਗ ਨਹੀਂ ਹੋ ਸਕਦੀ, ਜਦੋਂ ਕਿ ਮੁਲਾਜ਼ਮਾਂ ਦੀਆਂ ਮੰਗਾਂ ਬਿਲਕੁਲ ਵਾਜਬ ਜਾਇਜ਼ ਨੇ, ਚਾਹੇ ਉਹ ਪੇ ਕਮਿਸ਼ਨ ਦਾ ਬਕਾਇਆ ਹੋਵੇ 1/1/16 ਤੋਂ 30/7/21 ਦਾ, 5.5 ਸਾਲ ਦਾ, ਜਾਂ ਫਿਰ ਉਹ ਡੀਏ ਦੀ ਕਿਸ਼ਤਾਂ ਦਾ 239 ਮਹੀਨਿਆਂ ਦਾ ਬਕਾਇਆ ਹੋਵੇ, ਜਾਂ ਫਿਰ 15/1/15 ਦਾ ਪੱਤਰ ਜਿਸ ਵਿੱਚ ਪ੍ਰੋਬੇਸ਼ਨ ਪੀਰੀਅਡ ਨੂੰ 2 ਸਾਲ ਤੋਂ 3 ਸਾਲ ਕੀਤਾ ਗਿਆ ਹੈ, ਉਹ ਵਾਪਸ ਲੈਣ ਦਾ ਮਾਮਲਾ ਹੋਵੇ, ਜਾਂ ਫਿਰ 17/7/2020 ਦਾ ਪੱਤਰ ਜਿਹਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ ਦਾ ਜੋ ਪੇ ਸਕੇਲ ਹੈ ਸੈਂਟਰ ਨਾਲ ਜੋੜ ਦਿੱਤਾ ਗਿਆ ਹੈ, ਉਹ ਹੋਵੇ, ਜਾਂ ਫਿਰ 18 ਨਵੰਬਰ 2022 ਦਾ ਪੱਤਰ ਨੋਟੀਫਿਕੇਸ਼ਨ ਜਿਹਦੇ ਵਿੱਚ ਗਿਆ ਕਿ ਪੁਰਾਣੀ ਪੈਨਸ਼ਨ ਬਹਾਲ ਹੋ ਗਈ ਹੈ, ਪਰ ਉਹ ਨਹੀਂ ਹੋਈ। ਕਿੰਨੇ ਹੀ ਮੁੱਦੇ ਨੇ। ਤਕਰੀਬਨ 15-16 ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਦੇਣਾ ਹੈ ਪੰਜਾਬ ਸਰਕਾਰ ਨੇ, ਕਈ ਸਾਲਾਂ ਤੋਂ ਬਕਾਇਆ ਪੈਂਡਿੰਗ ਪਿਆ ਹੈ। ਸੋ ਹੁਣ ਮੁਲਾਜ਼ਮ ਜਥੇਬੰਦੀਆਂ ਨੇ ਵੀ ਧਰਨੇ ਮੁਜ਼ਾਹਰੇ ਇੱਕ ਵਾਰ ਫੇਰ ਤੇਜ਼ ਕਰ ਦਿੱਤੇ ਗਏ ਨੇ, ਕਿਉਂਕਿ ਜਿਮਨੀ ਚੋਣਾਂ ਦਾ ਐਲਾਨ ਕਿਸੇ ਵੇਲੇ ਵੀ ਹੋ ਸਕਦਾ ਹੈ। ਵਿਧਾਨ ਸਭਾ ਦੀ ਜਿਮਨੀ ਚੋਣ ਬਰਨਾਲੇ ਦੀ, ਚੱਬੇ ਦੀ, ਬਾਬਾ ਬਕਾਲਾ ਦੀ ਅਤੇ ਗਿੱਦੜਬਾਹਾ ਦੀ। ਸੋ ਉੱਥੇ ਮੁਲਾਜ਼ਮਾਂ ਨੂੰ ਮਜਬੂਰਨ ਹੁਣ ਰੋਹ ਮੁਜ਼ਾਹਰੇ ਕਰਨੇ ਪੈਣਗੇ, ਪਰ ਗੱਲਬਾਤ ਟੇਬਲ ਟਾਕ ਕਰਕੇ ਹੀ ਜੋ ਮਸਲਾ ਹੱਲ ਹੋਣਾ ਹੈ, ਗੱਲਬਾਤ ਰਾਹੀਂ ਮਸਲੇ ਹੱਲ ਹੋਣੇ ਨੇ। ਕਮਾਲ ਦੇਖੋ ਕਿ 80-80 ਸਾਲ ਦੇ ਬਜ਼ੁਰਗਾਂ ਨੂੰ ਆਪਣੇ ਹੱਕ ਲੈਣ ਵਾਸਤੇ ਅਦਾਲਤਾਂ ਦਾ ਕੁੰਡਾ ਖੜਕਾਉਣਾ ਪੈ ਰਿਹਾ ਹੈ। ਕਈ ਤਾਂ ਵਿਚਾਰੇ ਰੱਬ ਨੂੰ ਪਿਆਰੇ ਹੋ ਗਏ ਹੱਕ ਮੰਗਦੇ ਮੰਗਦੇ।
2.59 ਦਾ ਜੋ ਗੁਣਾਂਕ ਨਾਲ ਉਹ ਆਪਦਾ ਵਾਧਾ ਮੰਗ ਰਹੇ ਨੇ। ਕੋਰਟ ਨੇ ਵੀ ਕਿਹਾ ਹੈ ਕਿ ਮੁਲਾਜ਼ਮਾਂ ਦੀਆਂ ਮੰਗਾਂ ਜੋ ਨੇ ਮੰਨੀਆਂ ਜਾਣ, ਪਰ ਸਰਕਾਰ ਫਿਰ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਹੈ। ਸੋ ਮੇਰੀ ਤਾਂ ਪੰਜਾਬ ਸਰਕਾਰ ਨੂੰ ਅਪੀਲ ਹੈ ਕਿ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਕਰਕੇ, ਪਰ ਮੀਟਿੰਗ ਕਰਨ ਦਾ ਵੀ ਕੀ ਮਤਲਬ ਹੈ, ਹੁਣ ਜਦੋਂ ਪਤਾ ਹੀ ਹੈ ਵੀ ਆਹ ਮੰਗਾਂ ਨੇਗੀਆਂ, ਐਲਾਨ ਹੀ ਕਰਨਾ ਹੈ। ਹੁਣ ਸਰਕਾਰ ਐਲਾਨ ਹੀ ਕਰ ਦੇਵੇ ਵੀ ਆਹ ਮੰਗਾਂ ਦੀਆਂ ਜੋ ਲੜਕੀ ਦੀਆਂ ਮੰਗਾਂ ਸੀਗੀਆਂ ਉਹ ਪੂਰੀਆਂ ਕਰ ਦਿੱਤੀਆਂ ਨੇ। ਇੱਕ ਧਰਨਾ ਮੁਜ਼ਾਹਰਾ ਕਰਨ ਵਾਸਤੇ ਜੇਕਰ ਆਪਾਂ ਪੰਜਾਬ ਲੈਵਲ ਦਾ ਕਿ ਚੰਡੀਗੜ੍ਹ ਧਰਨਾ ਲਾਈਏ ਤਾਂ 5 ਤੋਂ 6 ਲੱਖ ਰੁਪਈਆ ਮੁਲਾਜ਼ਮਾਂ ਦੀ ਜੇਬਾਂ 'ਚੋਂ ਖੱਟਣਾ ਪੈਂਦਾ ਹੈ ਵਹੀਕਲਾਂ 'ਤੇ, ਜੋ ਸਰਕਾਰ ਰੋਕ ਸਕਦੀ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਵੀ ਲੋੜ ਨਹੀਂ ਹੈ ਧਰਨੇ ਮੁਜ਼ਾਹਰੇ ਦੀ, ਤੁਹਾਨੂੰ ਪਹਿਲਾਂ ਪਹਿਲਾਂ ਹੀ ਤੁਹਾਡੀਆਂ ਮੰਗਾਂ ਪੂਰੀਆਂ ਕਰ ਦਿਆ ਕਰਾਂਗੇ। ਸੋ ਬੇਨਤੀ ਹੈ ਪੰਜਾਬ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਦੇਵੇ ਅਤੇ ਇਹਨਾਂ ਦਾ ਐਲਾਨ ਕਰੇ। ਧੰਨਵਾਦ ਜੀ।